ਪੰਜਾਬ ਪੁਲਿਸ ਵੱਲੋਂ ਲਗਾਤਾਰ Cyber Crime ਨੂੰ ਰੋਕਣ ਲਈ ਵੱਡੇ ਸਟੈਪ ਚੱਕੇ ਜਾ ਰਹੇ ਨੇ ਤੇ ਗੱਲ ਕਰੀਏ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਸਕੈਨ ਮਸ਼ੀਨਾਂ ਲਗਾ ਦਿੱਤੀਆਂ ਗਈਆਂ, ਜਿਸ ਦੇ ਗੱਲ ਕਰੀਏ ਪਿਛਲੇ ਦਿਨੀ ਜਲੰਧਰ ਦੇ ਵਿੱਚ ਡੀਜੀਪੀ ਰਾਮ ਸਿੰਘ ਵੱਲੋਂ ਕਿਹੜੀ ਇੱਕ ਮਸ਼- ਸਕੈਨ ਮਸ਼ੀਨ ਨੂੰ ਉਦਘਾਟਨ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਇਸ ਸਕੈਨ ਮਸ਼ੀਨ ਦੇ ਵਿੱਚ ਜੋ ਮੋਬਾਈਲ, ਲੈਪਟਾਪ, ਪੈਨ ਡਰਾਈਵ ਹੋ ਨੂੰ ਸਕੈਨ ਕੀਤੀਆਂ ਜਾਂਦੀਆਂ, ਜਿਸ ਦੇ ਵਿੱਚ ਇਹ ਜੋ Cyber Crime ਕਿਹੜਾ ਲਗਾਤਾਰ ਲੋਕਾਂ ਦੇ ਨਾਲ ਠੱਗੀਆਂ ਹੁੰਦੀਆਂ, ਜਿਸ ਦੇ ਵਿੱਚ ਗੱਲ ਕਰੀਏ ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ ਹੋ ਗਈ, ਹੋਰ ਵੀ ਅ, ਚੀਜ਼ਾਂ ਤੋਂ ਕਿਹੜੀਆਂ ਠੱਗੀਆਂ ਹੁੰਦੀਆਂ, ਉਹ ਸਭ ਤੋਂ ਜ਼ਿਆਦਾ ਠੱਗੀ ਇੱਕ ਫੋਨ ਹੈ। ਫੋਨ ਦੇ ਵਿੱਚ ਉਹਦੀ ਕਿਹੜੀਆਂ ਠੱਗੀਆਂ ਹੁੰਦੀਆਂ। ਪੰਜਾਬ ਸਰਕਾਰ ਵੱਲੋਂ ਲਗਾਤਾਰ, ਪੰਜਾਬ ਦੇ ਡੀਜੀਪੀ ਪੰਜਾਬ ਵੱਲੋਂ ਲਗਾਤਾਰ ਕ੍ਰਾਈਮ ਨੂੰ ਰੋਕਣ ਲਈ ਵੱਡੇ ਸਟੈਪ ਚੱਕੇ ਜਾ ਰਹੇ ਨੇ ਤੇ ਉੱਥੇ ਹੀ ਅੱਜ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਸਕੈਨ ਮਸ਼ੀਨ ਲੱਗੀ ਗਈ ਹੈ। ਇਸ ਬਾਰੇ ਅ, ਜਲੰਧਰ ਦੇ ਸਾਡੇ ਨਾਲ ਪੰਜਾਬ ਪੁਲਿਸ ਦੀ ਮੈਮ ਹੈ, ਸੇਵਾ ਨਿਭਾ ਰਹੇ ਨੇ। ਮੈਮ, ਇਸ ਮਸ਼ੀਨ ਦੇ ਵਿੱਚ ਕੀ ਖਾਸ ਹੈ, ਕੀ ਕੀ ਇਹਦੇ ਵਿੱਚ ਇਹ ਲੋਕਾਂ ਨੂੰ ਇਸ ਦੇ ਵਿੱਚ ਲਾਭ ਮਿਲੇਗਾ?
ਸਰ, ਇਹ ਮਸ਼ੀਨ ਆਪਾਂ ਫੋਨ ਸਕੈਨ ਕਰਾਂਗੇ। ਇਹਦੇ ਵਿੱਚ ਜੋ ਵੀ ਤੁਹਾਡੇ ਫੋਨ ਦੇ ਵਿੱਚ ਵਾਇਰਸ ਆ, ਡੋਟ A P K files ਆ, ਉਹਦੇ ਬਾਰੇ ਡਿਟੇਲ ਦੱਸੇਗੀ ਜੀ।
ਜੀ, ਇਹ ਕਿੱਦਾਂ ਮੈਮ ਲੋਕ ਅ, ਇਸ ਦੇ ਉੱਤੇ ਕੋਈ ਚਾਰਜੇਸ ਰੱਖੇ ਗਏ ਆ ਜਾਂ ਫ੍ਰੀ ਇਸ ਨੂੰ ਸਕੈਨ ਕੀਤਾ ਜਾਂਦਾ?
ਨਹੀਂ ਸਰ, ਫ੍ਰੀ ਹੈ ਇਹ ਪਬਲਿਕ ਵਾਸਤੇ ਸਾਰੇ, ਮਤਲਬ ਬਿਲਕੁਲ ਫ੍ਰੀ ਹੈ ਇਹ।
ਜੀ।
ਕੋਈ ਵੀ ਆ ਕੇ ਇਹਦੀ ਸਕੈਨ ਫੋਨ ਤੇ ਕਰ ਸਕਦਾ ਆਪਣਾ।
ਇਹ ਕਿੱਦਾਂ ਮੈਮ ਸਕੈਨ ਹੁੰਦਾ, ਇਸ ਦੇ ਬਾਰੇ ਵੀ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸਿਓ।
ਜ਼ਰੂਰ ਜ਼ਰੂਰ ਸਰ। ਪਹਿਲਾਂ ਆਪਾਂ ਇੱਕ ਵਾਇਰ ਲਵਾਂਗੇ, ਯੂ ਐਸ ਬੀ ਕੇਬਲ।
ਜੀ।
ਕੋਈ ਵੀ ਜਿਸ ਦਾ ਫੋਨ ਆ, ਉਹਦੇ ਨਾਲ ਅਟੈਚ ਕਰਾਂਗੇ।
ਜੀ।
ਸਰ, ਇੱਥੋਂ ਸਟਾਰਟ ਸਕੈਨ ਦੀ ਆਪਸ਼ਨ ਆ।
ਜੀ।
ਆ ਦੇਖੋ, ਇਹਦੇ 'ਚ ਆਪਾਂ ਯੂ ਐਸ ਬੀ ਡਿਵਾਈਸ ਵੀ ਸਕੈਨ ਕਰ ਸਕਦੇ ਹਾਂ, ਆਪਣਾ ਮੋਬਾਈਲ ਵੀ।
ਜੀ।
ਸਰ, ਫਿਰ ਉਸ ਤੋਂ ਬਾਅਦ ਆਪਾਂ ਨੂੰ ਦੋ ਆਪਸ਼ਨਸ ਆਉਂਦੀਆਂ, ਕੁਇਕ ਸਕੈਨ ਅਤੇ ਡੀਪ ਸਕੈਨ।
ਜੀ। ਜੀ।
ਇਹਦੇ 'ਚੋਂ ਆਪਾਂ ਮੋਰ ਡਿਟੇਲਸ 'ਚੋਂ ਆਪਾਂ ਆਪਣੇ ਫੋਨ ਦੀ ਸਾਰੀ ਸਰ ਡਿਟੇਲ ਆ ਗਈ ਹੈ ਕਿ ਆਪਣਾ ਫੋਨ ਟੂ ਸਲੋਟਸ ਨੇ ਸਾਰੇ ਫੋਨ ਦੀ, ਆਪਣਾ ਕਿ ਜੀਓ ਦੀ ਸਿਮ ਆਪਣੀ ਇੱਕ ਅ, ਇੱਕ ਸਲੋਟ 'ਚ ਆਪਣੀ ਜੀਓ ਦੀ ਸਿਮ ਆ, ਇੱਕ 'ਚ ਆਈਡੀਆ, ਵੋਡਾਫੋਨ।
ਇੱਥੇ ਸਾਰੀ ਡਿਟੇਲ ਪੂਰੀ A ਤੋਂ Z ਆ ਜਾਣੀ ਹੈ ਕਿ ਇਹ ਪੂਰਾ ਐਡਰੈਸ ਵੀ ਆ ਜਾਣਾ।
ਜੀ ਸਰ।
ਜੀ।
ਉਸ ਤੋਂ ਬਾਅਦ ਆਪਾਂ ਕੁਇਕ ਸਕੈਨ ਦੀ ਆਪਸ਼ਨ ਕਰਾਂਗੇ।
ਜੀ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਹੁਣ ਆਪਣਾ ਫੋਨ ਸਕੈਨ ਹੋਣਾ ਸ਼ੁਰੂ ਹੋ ਗਿਆ ਹੈ।
ਜੀ।
ਸਭ ਤੋਂ ਪਹਿਲਾ ਆਪਸ਼ਨ ਆ ਟੋਟਲ ਸਕੈਨ ਕਾਊਂਟ।
ਜੀ।
ਇਹਦੇ ਵਿੱਚ ਜਿੰਨੀਆਂ ਵੀ ਆਪਣੀਆਂ ਫਾਈਲ ਸਕੈਨ ਹੋ ਰਹੀਆਂ ਨੇ, ਉਹਦੇ ਬਾਰੇ ਡਿਟੇਲ ਆਏਗੀ। ਨੈਕਸਟ ਹੈ ਟੋਟਲ ਇਨਫੈਕਟਿਡ ਕਾਊਂਟ। ਜਿੰਨੀਆਂ ਕਿ ਆਪਣੇ ਫੋਨ ਦੇ ਵਿੱਚ ਇਨਫੈਕਟਿਡ ਫਾਈਲਸ ਨੇ, ਉਹਦੇ ਬਾਰੇ ਇਹਦੇ ਨੰਬਰ ਆਉਣਾ ਸ਼ੁਰੂ ਹੋ ਜਾਣਗੇ ਤੇ ਜੋ ਜੋ ਫਾਈਲ ਇਸ ਟਾਈਮ ਡਿਟੇ ਸਕੈਨ ਹੋ ਰਹੀ ਹੈ, ਉਹਦੇ ਬਾਰੇ ਵੀ ਸਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਤੇ ਕਿ ਨਾਲ ਦੀ ਨਾਲ ਉਹਦੀ ਡਿਟੇਲ ਵੀ ਆ ਰਹੀ ਹੈ।
ਜੀ। ਇਹ ਕਿਹੜਾ ਲਾਲ ਰੰਗ ਦਾ ਤਿੰਨ ਲਿਖਿਆ ਹੋਇਆ, ਇਸ ਦੇ ਬਾਰੇ ਵੀ ਥੋੜਾ ਜਾਂਚ ਕਰਨਗੇ। ਉੱਪਰ ਨੰਬਰ ਵਾਈਜ਼ ਚੱਲ ਰਿਹਾ, ਥੱਲੇ ਤਿੰਨ ਰੈੱਡ ਕਲਰ ਦੇ ਆ, ਕਿ ਇਹ ਇਹ ਮੇਨ ਹੈ ਕਿਹੜਾ ਇਸ ਦੇ ਵਿੱਚ ਫੋਨ ਦੇ ਵਿੱਚ ਵਾਇਰਸ
ਹਾਂਜੀ ਸਰ, ਜਿਹੜਾ ਇਹ ਨੰਬਰ ਤਿੰਨ ਸ਼ੋ ਹੋ ਰਿਹਾ ਹੈ, ਇਹ ਆਪਾਂ ਨੂੰ ਦੱਸ ਰਿਹਾ ਕਿ ਇਸ ਫੋਨ ਦੇ ਵਿੱਚ ਤਿੰਨ ਇਨਫੈਕਟਿਡ ਵਾਇਰਸ ਨੇ ਤੇ ਉਹਦੇ ਬਾਰੇ ਸਰ ਇਹ ਦੱਸ ਰਿਹਾ ਆਪਾਂ ਨੂੰ।
ਅੱਛਾ ਜੀ, ਇਹ ਕਿੰਨਾ ਸਮੇਂ ਲੱਗਦਾ ਵਾਰ?
ਸਰ, ਇੱਕ ਜਾਂ ਦੋ ਸੈਕਿੰਡ ਬਸ, ਆਪਾਂ ਨੂੰ ਇਹਦੇ 'ਚ ਸਾਰੀ ਡਿਟੇਲ ਆ ਜਾਏਗੀ ਜੀ।
ਸਾਰੀ ਡਿਟੇਲ ਆਏਗੀ, ਇਸ ਦੇ ਵਿੱਚ ਕੀ ਕੀ ਆ ਜਾਏਗਾ? ਹਾਂ ਵੀ ਕਿੱਦਾਂ ਸਾਨੂੰ ਕੋਈ ਮੈਸੇਜ ਆਇਆ ਜਾਂ ਕੋਈ ਲਿੰਕ ਆਇਆ, ਸਾਰੀ ਡਿਟੇਲ ਆ ਜਾਏਗੀ?
ਜੀ ਸਰ, ਬਿਲਕੁਲ। ਇਹਦੇ ਇਹ ਫੋਨ 'ਚ ਜਦੋਂ ਆਪਾਂ ਸਕੈਨ ਕਰਦੇ ਹਾਂ, ਉਹਦੇ ਵਿੱਚ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਏਗਾ ਕਿ ਤੁਹਾਡੇ ਫੋਨ 'ਚ ਕੋਈ WhatsApp ਦੇ ਰਾਹੀਂ, ਤੁਹਾਡੇ ਫੋਨ 'ਚ ਜਾਂ ਮੈਸੇਜ ਰਾਹੀਂ ਡੋਟ A P K file ਆਈ ਹੈ। ਉਹ ਤੁਸੀਂ ਬਿਨਾਂ ਉਹਨੂੰ ਓਪਨ ਕੀਤੇ ਇਹਦੇ 'ਚ ਡਿਟੈਕਟ ਕਰ ਸਕਦੇ ਹੋ। ਕਈ ਵਾਰੀ ਪਬਲਿਕ ਜਾਂ ਅਨਨੋਨ ਲੋਕ ਤੁਹਾਨੂੰ ਮੈਸੇਜ ਭੇਜ ਦਿੰਦੇ ਨੇ, ਠੀਕ ਹੈ, ਜਾਂ ਅਨਨੋਨ ਲਿੰਕ ਹੁੰਦੇ ਨੇ, ਉਹਨੂੰ ਤੁਸੀਂ ਕਲਿੱਕ ਕਰੋ ਤੇ ਤੁਹਾਡਾ ਫੋਨ ਪੂਰਾ ਹੈਕ ਹੋ ਜਾਂਦਾ ਹੈ। ਉਹਦੇ ਬਾਰੇ ਵੀ ਸਰ ਇਹਦੇ 'ਚ ਸਾਰਾ ਆ ਜਾਏਗਾ ਕਿ ਕੋਈ ਇਨਫੈਕਟਿਡ ਫਾਈਲ ਹੈ ਤੁਹਾਡੇ ਫੋਨ 'ਚ।
ਕਿੱਦਾਂ ਦੇਖਿਆ ਜਾਂਦਾ ਅਕਸਰ ਕਰਾ Cyber Crime ਲਗਾਤਾਰ ਠੱਗੀਆਂ ਵੱਜਦੀਆਂ ਹੈਗੀਆਂ, ਲੋਕਾਂ ਨੂੰ ਇੱਕ ਮੈਸੇਜ ਆਉਂਦਾ, ਉਹ ਮੈਸੇਜ ਕਲਿੱਕ ਕਰਦਾ ਤੇ ਉਹਨਾਂ ਦੇ ਅਕਾਊਂਟ ਕਿਹੜੇ ਆ ਖਾਲੀ ਹੋਣੇ ਸ਼ੁਰੂ, ਉਹ ਵੀ ਇਹਦੇ ਵਿੱਚ ਸ਼ੋਅ ਹੋ ਜਾਂਦਾ।
ਜੀ ਸਰ, ਇਹਦੇ 'ਚ ਸਕੈਨ ਆਪਾਂ ਇਹ ਕਰ ਰਹੇ ਹਾਂ ਕਿ ਫੋਨ ਵਿੱਚ ਤੁਹਾਡੇ ਕੋਈ ਐਸੀ ਮਤਲਬ ਵਾਇਰਸ ਹੈ ਜਾਂ ਕੋਈ ਐਸੀ ਇਨਫੈਕਟਿਡ ਫਾਈਲ ਹੈ ਜਿਹਦੇ ਬਾਰੇ ਮਤਲਬ ਆਪਾਂ ਦੇਖ ਸਕਦੇ ਹਾਂ ਜੀ।
ਹੋਰ ਇਸ 'ਤੇ ਹੋ- ਇਸ ਸਕੈਨ ਮਸ਼ੀਨ 'ਚ ਹੋਰ ਕੀ ਬੈਨੀਫਿਟ ਹੈਗੇ ਨੇ? ਇਕੱਲੇ ਫੋਨ ਹੈ ਜਾਂ ਹੋਰ ਵੀ ਚੀਜ਼ਾਂ ਕਿਹੜੀਆਂ ਇੱਥੇ ਸਕੈਨ ਹੋ ਸਕਦੀਆਂ?
ਸਰ, ਇਹਦੇ 'ਚ ਆਪਾਂ ਯੂ ਐਸ ਬੀ ਵੀ ਕਰ ਸਕਦੇ ਹਾਂ, ਫਿਰ ਇਹ ਆਈਫੋਨ ਵੀ ਆਪਾਂ ਸਰ ਸਕੈਨ ਕਰ ਰਹੇ ਹਾਂ ਜੀ।
ਓਕੇ, ਤੇ ਸਕੈਨ 'ਚ ਕਦੋਂ ਸਕੈਨ ਹੋ ਜਾਂਦਾ ਤੇ ਕਿੱਦਾਂ ਕਸਟਮਰ ਨੂੰ ਪਤਾ ਹੈ, ਕਿਹੜਾ ਤੁਹਾਡੇ ਕੋਲ ਕੰਪਲੇਂਟਰ ਆਉਂਦਾ, ਚੈੱਕ ਕਰਦਾ, ਇਹ ਕਿੱਦਾਂ ਪਤਾ ਲੱਗਦਾ ਹਾਂ ਵੀ ਇਹ ਕਿਹੜੀ ਮਸ਼ੀਨ, ਕਿਹੜੀ ਫਾਈਲ ਹੈਗੀ ਹੈ, ਕਿਹੜੀ ਫਾਈਲ ਹੈ, ਕਿਹੜੀ ਜਗ੍ਹਾ ਤੋਂ, ਉਸ ਦੇ ਬਾਰੇ ਵੀ ਸਾਰੀ ਡਿਟੇਲ ਆ ਜਾਂਦੀ ਹੈ?
ਜੀ ਸਰ, ਸਾਰੀ ਡਿਟੇਲ ਆ ਜਾਏਗੀ। ਜਿਸ ਤਰ੍ਹਾਂ ਕਿ ਇਹ ਹਜੇ ਹੋ ਰਿਹਾ ਸਕੈਨ, ਜਦੋਂ ਇਹ ਸਕੈਨ ਹੋ ਜਾਏਗਾ, ਇਹਦੀ ਪ੍ਰੋਪਰ ਰਿਪੋਰਟ ਬਣ ਕੇ ਆਏਗੀ ਜੀ।
ਜੀ ਜੀ
ਉਹਦੇ 'ਚ ਆਪਾਂ ਸਾਰਾ ਦੇਖ ਸਕਦੇ ਹਾਂ ਕਿ ਆਪਣੀ ਕਿਹੜੀ ਕਿਹੜੀ ਫਾਈਲ ਵਿੱਚ ਵਾਇਰਸ ਹੈ।
ਜੀ
ਅੱਜ ਜਿਸ ਤਰ੍ਹਾਂ ਕਿ ਹੁਣ ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਪੂਰੀ ਆਪਣਾ ਡਾਟਾ ਆ ਚੁੱਕਿਆ ਹੈ। ਤਿੰਨ ਫਾਈਲਸ ਨੇ ਜਿਹੜੀ ਕਿ ਇਨਫੈਕਟਿਡ ਨੇ। ਵਿਊ ਰਿਪੋਰਟ ਕਰਕੇ ਆਪਾਂ ਇਹਦੀ ਰਿਪੋਰਟ ਆ ਦੇਖੋ ਸਾਰਾ ਦੇਖ ਸਕਦੇ ਹਾਂ ਜੀ।
ਜੀ ਤੁਸੀਂ ਦੇਖੋ ਪੂਰੀ ਡਿਟੇਲ ਸਾਰੀ ਆ ਚੁੱਕੀ ਜੀ ਮੈਮ।
ਜੀ ਸਰ, ਇਹਦੇ ਵਿੱਚ ਜਿਹੜੀਆਂ ਆਪਣੀਆਂ ਫਾਈਲ ਸੇਫ ਨੇ, ਉਹ ਸੇਫ ਦੀ ਆ ਰਹੀ ਹੈ ਆਪਸ਼ਨ। ਫੇਸਬੁੱਕ ਆ, ਉਹ ਅਨਸੇਫ ਆ ਕਿ ਫੇਸਬੁੱਕ ਰਾਹੀਂ ਕੋਈ ਵੀ ਇੱਕ ਦੂਸਰੇ ਨੂੰ ਲਿੰਕ ਭੇਜ ਸਕਦਾ ਹੈ, ਇਸ ਕਰਕੇ ਇਹਨੇ ਇਹਨੂੰ ਅਨਸੇਫ ਸ਼ੋ ਕੀਤਾ ਹੋਇਆ ਜੀ।
ਜੀ, ਇਹ 'ਚ ਸਾਰਾ ਡਿਟੇਲ ਆ ਗਈ, ਕਿੱਦਾਂ ਇੰਸਟਾਗ੍ਰਾਮ ਹੈ, ਫੇਸਬੁੱਕ ਹੈ, ਸਨੈਪਚੈਟ ਹੈ। ਲੋਕਾਂ ਨੂੰ ਇਸ ਮੈਸੇਜ ਆਉਂਦਾ, ਲੋਕ ਕਈ ਮੈਸੇਜ ਖੋਲ ਜਾਂਦੇ ਨੇ, ਉਹਨਾਂ ਨਾਲ ਕਿਹੜੀ ਠੱਗੀ ਸਭ ਤੋਂ ਜ਼ਿਆਦਾ ਵੱਜ ਜਾਂਦੀ ਲੱਖਾਂ ਦੇ ਬੜੇ ਇਸ Cyber Crime ਬੜੇ ਤੁਹਾਡੇ ਕੋਲ ਕੰਪਲੀਟ ਆ, ਇਸ ਦਾ ਬੈਨੀਫਿਟ ਲੋਕਾਂ ਨੂੰ ਮਿਲੇਗਾ?
ਜੀ ਸਰ, ਬਿਲਕੁਲ ਜੀ। ਇਹ ਲੋਕਾਂ ਵਾਸਤੇ ਹੀ ਸੇਵਾ ਨਿਭਾ ਦਿੱਤੀ ਜਾ ਰਹੀ ਹੈ ਕਮਿਸ਼ਨਰੇਟ ਪੁਲਿਸ ਵੱਲੋਂ ਕਿ ਕੋਈ ਵੀ ਪਬਲਿਕ ਦਾ ਕੋਈ ਵੀ ਪਰਸਨ ਆ ਕੇ ਇਹਨੂੰ ਸਕੈਨ ਕਰ ਸਕਦਾ। ਇਹਦੇ ਬਿਲਕੁਲ ਈਜ਼ੀ ਸਟੈਪ ਨੇ, ਕੋਈ ਡਿਫੀਕਲਟ ਨਹੀਂ ਆ। ਅਗਰ ਕਿਸੇ ਨੂੰ ਹੈਲਪ ਦੀ ਵੀ ਜ਼ਰੂਰਤ ਪੈਂਦੀ ਹੈ, ਅਸੀਂ ਬਿਲਕੁਲ ਨਾਲ ਹੀ ਹਾਂ ਅਤੇ ਅਸੀਂ ਉਹਨਾਂ ਦੀ ਹੈਲਪ ਵਾਸਤੇ ਵੀ ਸਰ ਬੈਠੇ ਹਾਂ ਜੀ।
ਦੋ ਦਿਨ ਹੋ ਗਏ ਤੇ ਇਸ ਦੇ ਵਿੱਚ ਕੋਈ ਲੋਕਾਂ ਨੇ ਸਕੈਨ ਕੀਤਾ, ਇਸ 'ਚ ਪਤਾ ਲੱਗਿਆ ਹਾਂ ਵੀ ਇਹ ਚੀਜ਼ਾਂ ਸਕੈਨ ਹੋਈਆਂ, ਡਿਟੇਲ ਤੁਹਾਡੇ ਕੋਲ ਮੈਸੇਜ ਆਇਆ, ਕਿਆ ਇਸ ਦੇ ਬਾਰੇ ਪਤਾ ਲੱਗ ਗਿਆ? ਤੁਸੀਂ ਇਸ ਨੂੰ ਕਿੱਦਾਂ ਕਾਰਵਾਈ ਕਰਦੇ ਹੋ, ਕਿੰਨੇ ਘੰਟਿਆਂ ਦੇ ਵਿੱਚ ਕਿਹੜੀ ਹੈ ਕਾਰਵਾਈ ਤੁਹਾਡੇ ਵੱਲੋਂ?
ਸਰ, ਅਸੀਂ ਉਸੇ ਵੇਲੇ ਜਿਹੜਾ ਵੀ ਪਰਸਨ ਸਕੈਨ ਕਰਦਾ, ਅਸੀਂ ਉਹਨੂੰ ਉਸੇ ਵੇਲੇ ਦੱਸਦੇ ਹਾਂ, ਉਹਨਾਂ ਦੀ ਰਿਪੋਰਟ ਦਿਖਾਉਂਦੇ ਹਾਂ ਕਿ ਤੁਹਾਡੀ ਆਹ ਫਾਈਲ ਇਨਫੈਕਟਿਡ ਆ, ਇਹਨੂੰ ਉਹਦੇ 'ਚ ਆਪਣਾ ਉਹ ਅਗਰ ਡਿਲੀਟ ਕਰਨਾ ਚਾਹੁੰਦੇ ਆ ਡਾਟਾ ਉਹਦੇ 'ਚ, ਉਹ ਕਰ ਸਕਦੇ ਆ ਅਤੇ ਉਹਦੇ ਬਾਰੇ ਉਹਨਾਂ ਨੂੰ ਪੂਰੀ ਨੌਲੇਜ ਦਿੱਤੀ ਜਾਂਦੀ ਹੈ।
ਹੋਰ ਕੀ ਹੈ ਇਸ ਸਕੈਨ ਮਸ਼ੀਨ 'ਚ? ਇਸ ਤੋਂ ਇਲਾਵਾ ਕੀ ਹੈ? ਕਿੱਦਾਂ ਹੁਣ ਪਤਾ ਲੱਗ ਗਿਆ ਰੈੱਡ ਕਲਰ ਦਾ ਇੰਸਟਾਗ੍ਰਾਮ ਹੈ, ਫੇਸਬੁੱਕ 'ਤੇ ਸਾਨੂੰ ਇਹ ਚੀਜ਼ਾਂ ਰੈੱਡ ਲਾਈ ਰੈੱਡ ਸ਼ੋ ਹੋ ਗਈਆਂ। ਇਸ ਦੇ ਵਿੱਚ ਇਹ ਕੀ ਕਿਆ ਫੋਨ ਦੇ ਵਿੱਚ ਇਸ ਨੂੰ ਉਸੇ ਟਾਈਮ ਤੁਹਾਡੇ ਵੱਲੋਂ ਖਤਮ ਕੀਤਾ ਜਾਂਦਾ ਜਾਂ ਇਸ ਨੂੰ ਸਮੇਂ ਸਮੇਂ ਦਿੱਤਾ ਜਾਂਦਾ, ਹਾਂ ਵੀ ਇਸ ਤੋਂ ਬਚ ਕੇ ਤੁਸੀਂ ਰਹਿਣਾ?
ਜੀ ਸਰ, ਇਸ ਬਾਰੇ ਪਬਲਿਕ ਨੂੰ ਗਾਈਡ ਵੀ ਕੀਤਾ ਜਾਂਦਾ ਕਿ ਇਹ ਫਾਈਲਸ ਜਿਹੜੀਆਂ ਇਹਨਾਂ ਨੂੰ ਧਿਆਨ ਨਾਲ ਜ਼ਰਾ ਯੂਜ਼ ਕਰੋ। ਦੂਸਰੀ ਗੱਲ ਕਿ ਅਗਰ ਇਹਦੇ 'ਚ ਇਨਫੈਕਟਡ ਸ਼ੋ ਹੁੰਦੀ ਆ, ਫਿਰ ਉਹਦੇ ਬਾਰੇ ਸਰ ਅਸੀਂ ਪਬਲਿਕ ਨੂੰ ਅਵੇਅਰ ਵੀ ਕਰਦੇ ਹਾਂ, ਉਹਨਾਂ ਨੂੰ ਟਾਈਮ ਟੂ ਟਾਈਮ ਦੱਸਦੇ ਹਾਂ ਕਿ ਇਹ ਫਾਈਲ ਜੇ ਉਹਨਾਂ ਦਾ ਇੰਨਾ ਜ਼ਰੂਰੀ ਡਾਟਾ ਨਹੀਂ ਆ ਜਾਂ ਇਹਦੇ 'ਚ ਕੋਈ ਇਨਫੈਕਟਡ ਫਾਈਲ ਹੈ ਉਹਨਾਂ ਕੋਲ, ਤਾਂ ਉਹ ਡਿਲੀਟ ਕਰ ਸਕਦੇ ਆ ਸਰ।
ਹੁਣ ਤੱਕ ਕਿੰਨੇ ਲੋਕ ਆਏ ਨੇ ਤੁਹਾਡੇ ਕੋਲ? ਇਸ ਚੀਜ਼ ਨੂੰ ਲੋਕਾਂ ਨੂੰ ਅਵੇਅਰਨੈਸ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ, ਅਵੇਅਰਨੈਸ ਕਰਦੇ ਹੀ ਪਏ ਹੋ ਲਗਾਤਾਰ। ਲੋਕ ਹਾਲੇ ਵੀ ਕਿਹੜੇ ਅਵੇਅਰਨੈਸ ਤੋਂ ਘੱਟ ਹੈ, ਲੋਕ ਸ਼ਿਕਾਰ ਕਿਹੜੇ ਆ Cyber Crime ਨੂੰ ਲੈ ਕੇ ਵੱਡੇ ਸ਼ਿਕਾਰ ਹੋ ਰਹੇ ਨੇ। ਇਸ ਨੂੰ ਤੁਹਾਡੇ ਵੱਲੋਂ ਤੇ ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ ਤੇ ਲਗਾਤਾਰ ਸਾਈਬਰ ਨੂੰ ਲੈ ਕੇ ਵੱਡੇ ਸਟੈਪ ਚੱਕੇ ਜਾ ਰਹੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਸ ਦੇ ਬਾਰੇ?
ਸਰ, ਸਾਰੇ ਲੋਕਾਂ ਨੂੰ ਇਹੋ ਅਪੀਲ ਆ ਕਿ ਸਾਡੇ ਕਮਿਸ਼ਨਰੇਟ ਆਫਿਸ ਆਉਣ ਅਤੇ ਇਸ ਮਸ਼ੀਨ ਦਾ ਫਾਇਦਾ ਚੁੱਕਣ, ਆ ਕੇ ਆਪਣੇ ਫੋਨ ਸਕੈਨ ਕਰਨ ਅਤੇ ਤਾਂ ਕਿ ਉਹਨਾਂ ਨੂੰ ਜਿੰਨੀ ਵੀ ਉਹਨਾਂ ਦੇ ਫੋਨ 'ਚ ਕੋਈ ਵੀ ਐਸੀ ਫਾਈਲ ਹੈ ਜੋ ਕਿ ਡਿਲੀਟ ਕਰਕੇ ਉਹਨਾਂ ਦੀ ਸਿਕਿਉਰਿਟੀ ਹੋ ਸਕਦੀ ਹੈ, ਅਤੇ ਉਹ ਜ਼ਰੂਰ ਆ ਕੇ ਆਪਣਾ ਕਰਨ।
ਇਹ ਸਿਰਫ ਨੈੱਟ ਨਾਲ ਚੱਲਦੀਆਂ ਜਾਂ ਬਗੈਰ ਨੈੱਟ ਤੋਂ ਵੀ ਚੱਲਦੀਆਂ?
ਸਰ, ਨੈਟ ਕਨੈਕਟੀਵਿਟੀ ਹੈ ਸਰ ਇਹਦੇ 'ਚ।
ਜੀ, ਕਿਤੇ ਫੋਨ ਦੀ ਜ਼ਰੂਰੀ ਹੈ?
ਨਹੀਂ ਸਰ, ਫੋਨ ਦੀ ਜ਼ਰੂਰੀ ਨਹੀਂ ਹੈ, ਮਸ਼ੀਨ ਆਲਰੇਡੀ ਕਨੈਕਟਡ ਹੈ ਨੈਟ ਨਾਲ।
ਕਿੰਨੇ ਘੰਟੇ ਲਈ ਸੇਵਾ ਨਿਭਾਉਂਦੇ ਆ ਇੱਥੇ ਦਫ਼ਤਰ ਦੇ ਵਿੱਚ?
ਸਰ, ਇਹ ਚੌਵੀ ਘੰਟੇ ਹੈ ਜੀ।
ਓਕੇ, ਚੌਵੀ ਘੰਟੇ ਕਿਹੜਾ ਮਰਜ਼ੀ ਆਵੇ ਆਪਣੇ ਸਕੈਨ ਕਰ ਸਕਦਾ।
ਜੀ ਸਰ।
ਸਕੈਨ ਦੇ ਵਿੱਚ ਬੈਨੀਫਿਟ ਸਭ ਨੂੰ ਮਿਲ ਸਕਦਾ ਹੈ।
ਜੀ ਸਰ, ਬਿਲਕੁਲ।
ਇਹ ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਿਆ, ਮੈਂ ਇੱਕ ਵਾਰ ਫਿਰ ਦਿਖਾ ਦੇਵਾਂ। ਇਹ ਸਾਈਬਰ ਮਸ਼ੀਨ ਕਿਹੜੀ ਹੈ ਪੰਜਾਬ ਦੇ ਡੀਜੀਪੀ ਵੱਲੋਂ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਲਗਾਈ ਗਈ ਹੈ, ਕਿੱਥੇ ਜਲੰਧਰ ਦੇ ਡੀਜੀਪੀ ਦੇ ਰਾਮ ਸਿੰਘ ਵੱਲੋਂ ਕਿਹੜੇ ਉਦਘਾਟਨ ਪਿਛਲੇ ਦਿਨ ਕੀਤਾ ਗਿਆ ਸੀ। ਤੁਸੀਂ ਦੇਖੋ ਇਹ ਫੋਨ ਸਕੈਨ ਕੀਤਾ ਗਿਆ, ਸਕੈਨ ਦੇ ਵਿੱਚ ਪੂਰੀ ਸਕੈਨ ਤੁਹਾਡੀ ਕਿਹੜਾ ਇੱਕ ਇੱਕ ਤੋਂ ਦੋ ਮਿੰਟ ਲੱਗਦੇ ਨੇ, ਕਿਹੜਾ ਸਕੈਨ ਹੋ ਜਾਂਦਾ, ਪੂਰਾ ਤੁਹਾਡੇ ਫੋਨ ਦਾ ਡਾਟਾ ਇਸ ਜਗ੍ਹਾ ਦੇ ਵਿੱਚ ਸਕਰੀਨ ਦੇ ਉੱਤੇ ਆ ਜਾਂਦਾ। ਤੁਸੀਂ ਦੇਖ ਰਹੇ ਹੋ ਕਿਹੜੀ ਚੀਜ਼ਾਂ ਉਸ ਨੂੰ ਸਕੈਨ ਦੇ ਵਿੱਚ ਕੀਤੀ ਜਾਂਦੀ ਹੈ। ਫੇਸਬੁੱਕ ਹੈ, ਫੇਸਬੁੱਕ ਤੋਂ ਬਾਅਦ ਇੰਸਟਾਗ੍ਰਾਮ ਆ, ਹੋਰ ਵੀ WhatsApp ਹੈ। ਮੈਮ, ਇਹ 'ਚ ਦੱਸਿਆ ਜਾਂਦਾ, ਇਹ ਲਾਸਟ ਮੇਰਾ ਸਵਾਲ ਹੈ, ਇਹ ਸਿਰਫ WhatsApp, Instagram, Snapchat, ਇਸ ਤੋਂ ਇਲਾਵਾ ਵੀ ਹੋਰ ਕੋਈ ਚੀਜ਼ਾਂ ਸਕੈਨ ਕਰ?
ਜੀ ਸਰ, ਇਹਨੇ ਤੁਹਾਡਾ ਪੂਰਾ ਫੋਨ ਸਕੈਨ ਕਰਨਾ, ਉਹਦੇ ਵਿੱਚ ਜਿਹੜੀ ਵੀ ਫਾਈਲ ਹੋਏਗੀ ਜਿਹੜੀ ਕਿ ਤੁਹਾਡੇ ਫੋਨ ਲਈ ਸਿਕਿਉਰ ਨਹੀਂ ਹੈ, ਉਹਦੇ ਬਾਰੇ ਸਰ ਦੱਸੇਗਾ ਜੀ ਇਹ।
ਓਕੇ, ਇਹ ਕਿਹੜੀ ਕੋਲਿੰਗ ਆਉਂਦੀ ਹੈ ਉਸ ਦੇ ਬਾਰੇ ਵੀ ਦੱਸਿਆ ਜਾਏਗਾ, ਹਾਂ ਵੀ ਇਸ ਦੀ ਕੋਲਿੰਗ ਆਈ ਹੈ, ਫੇਕ ਹੈਗੀ ਹੈ ਜਾਂ?
ਨਹੀਂ ਸਰ, ਇਹਦੇ ਬਾਰੇ ਨਹੀਂ ਹੈ, ਜੋ ਤੁਹਾਡੇ ਫੋਨ 'ਚ ਡਾਟਾ ਹੈ ਉਹਨੂੰ ਸਕੈਨ ਕਰਦਾ ਸਰ।
ਤੁਸੀਂ ਦੇਖਿਆ ਗੱਲਬਾਤ ਕੀਤੀ ਹੈ, ਉਹਨਾਂ ਨੇ ਪੂਰੀ ਡਿਟੇਲ 'ਚ ਦੱਸਿਆ ਇਸ ਸਕੈਨ ਮਸ਼ੀਨ 'ਚ ਕਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਹੈਗੀਆਂ, ਫੋਨ ਹੋ ਗਿਆ, ਲੈਪਟਾਪ ਹੋ ਗਿਆ, ਆਈਫੋਨ ਹੋ ਗਿਆ, ਹੋਰ ਵੀ ਚੀਜ਼ਾਂ ਕਿਹੜੀਆਂ ਸਕੈਨ ਕਰਨ ਲਈ ਹੈ ਇਸ ਫੋਨ ਦੇ ਵਿੱਚ ਸਕੈਨ ਕੀਤੀਆਂ ਜਾਂਦੀਆਂ, ਜਿਸ ਦੇ ਵਿੱਚ ਤੁਹਾਨੂੰ ਸਾਰਾ ਬਾਇਓ ਡਾਟਾ ਪਤਾ ਲੱਗ ਜਾਂਦਾ। ਜੋ Cyber Crime ਲਗਾਤਾਰ ਲੋਕਾਂ ਦੇ ਨਾਲ ਠੱਗੀਆਂ ਕੀਤੀਆਂ ਜਾਂਦੀਆਂ, ਉਸ ਠੱਗੀਆਂ ਤੋਂ ਬਚਣਾ ਹੋਵੇ ਇਸ ਸਕੈਨ ਮਸ਼ੀਨ 'ਤੇ ਆਉਣ, ਆਪਣਾ ਫੋਨ ਸਕੈਨ ਕਰਨ, ਲੈਪਟਾਪ ਸਕੈਨ ਕਰਨ, ਪੈਨ ਡਰਾਈਵ ਸਕੈਨ ਕਰਨ, ਹੋਰ ਵੀ ਚੀਜ਼ਾਂ ਕਿਹੜੀਆਂ ਸਕੈਨ। ਲੋਕ ਇਸ ਸਕੈਨ ਮਸ਼ੀਨ ਦਾ ਲਾਭ ਤੇ ਚੱਕਦੇ ਪਏ ਨੇ। ਲੋਕਾਂ ਨੂੰ ਮੈਸੇਜ ਅਪੀਲ ਕੀਤੀ ਜਾਂਦੀ ਹੈ ਇਸ ਅ, ਜੋ Cyber Crime ਨੂੰ ਲੈ ਕੇ ਵੱਡੀਆਂ ਕਿਹੜੀਆਂ ਠੱਗੀਆਂ ਹੋ ਰਹੀਆਂ, ਉਸ ਨੂੰ ਰੋਕ ਸਕੇ। ਮੈਮ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਜਲੰਧਰ ਪੁਲਿਸ ਵੱਲੋਂ, ਕਮਿਸ਼ਨਰ ਸਾਹਿਬ ਵੱਲੋਂ ਤੇ ਤੁਹਾਡੇ ਵੱਲੋਂ ਕੀ ਅਪੀਲ ਕਰਨਾ ਚਾਹੁੰਦੇ ਹੋ? ਲੋਕ ਕਿਹੜੇ ਸਾਈਬਰ ਅੱਜ ਵੀ ਕ੍ਰਾਈਮ ਤੋਂ ਕਿਹੜਾ ਅ, ਠੱਗੀਆਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ ਅਪੀਲ?
ਸਰ, ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ ਕਿ ਉਹ ਸਾਡੇ ਕਮਿਸ਼ਨਰੇਟ ਪੁਲਿਸ ਜਲੰਧਰ ਦੇ ਆਫਿਸ ਆਉਣ, ਇਸ ਮਸ਼ੀਨ ਦਾ ਫਾਇਦਾ ਚੁੱਕਣ ਤੇ ਆਪਣੇ ਫੋਨਸ ਜਿਹੜੇ ਆ ਉਹ ਸਕੈਨ ਕਰਨ।
ਤੇ ਦੇਖਿਆ, ਅਸੀਂ ਗੱਲਬਾਤ ਕੀਤੀ ਹੈ ਮੈਮ ਜੋ ਸੇਵਾ ਨਿਭਾ ਰਹੇ ਨੇ। ਸਕੈਨ ਮਸ਼ੀਨ ਲੱਗੀ ਹੋਈ ਹੈ। ਜਲੰਧਰ ਪੁਲਿਸ ਕਮਿਸ਼ਨਰ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਜਲੰਧਰ ਵਾਸੀ ਕੀ ਪੰਜਾਬ ਵਾਸੀਆਂ ਨੂੰ, ਕਿਤੇ ਕਿਤੇ ਜ਼ਿਲ੍ਹਿਆਂ ਦੇ ਵਿੱਚ ਮਸ਼ੀਨ ਲੱਗੀ ਆ, ਆਪਣਾ ਫੋਨ ਸਕੈਨ ਕਰਨ। ਉਹਨਾਂ ਦੇ ਨਾਲ ਕਮਰਾ Cyber Crime ਦੇ ਵਿੱਚ ਮੁਲਾਜ਼ਮ ਕਿਹੜੀ ਹੈ ਸੇਵਾ ਨਿਭਾ ਰਹੇ ਨੇ। ਸੇਵਾ ਦੇ ਵਿੱਚ ਉਹਨਾਂ ਨੂੰ ਕਿਸੇ ਨੂੰ ਪਰੇਸ਼ਾਨੀ ਆ, ਉਸ ਮੁਲਾਜ਼ਮ ਨੂੰ ਮਿਲਣ, ਉਹ ਤੁਹਾਡੇ ਨਾਲ ਆ ਕੇ ਉਹਨਾਂ ਦੀ ਹੈਲਪ ਕਿਹੜੀ ਹੈ ਸਕੈਨ ਦੇ ਵਿੱਚ ਕੀਤੀ ਜਾਂਦੀ ਹੈ। ਲੋਕ ਅੱਜ ਵੀ ਕਿਹੜੇ Cyber Crime ਨਾਲ ਠੱਗੀਆਂ ਕੀਤੀਆਂ ਜਾ ਰਹੀਆਂ, ਡੀਜੀਪੀ ਵੱਲੋਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਗਈਆਂ ਸਕੈਨ ਮਸ਼ੀਨਾਂ ਲਗਾਈਆਂ ਗਈਆਂ, ਉਸ ਨੂੰ ਠੱਗੀਆਂ ਨੂੰ ਰੋਕਣ ਲਈ ਕਿਹੜਾ ਲੋਕ ਇਸ ਨੂੰ ਲਾਭ ਲੈਣ। ਦੋ ਦਿਨ ਹੋਏ ਨੇ, ਜਲੰਧਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਮਸ਼ੀਨ ਲੱਗੀ ਹੋਈ ਹੈ, ਆ ਕੇ ਆਪਣੇ ਆਪਣੇ ਫੋਨ ਕਿਹੜੇ ਸਕੈਨ ਕਰਨ ਤੇ ਅੱਜ ਦੀ ਡੇਟ ਦੇ ਵਿੱਚ ਕਿਹੜੇ ਕ- ਠੱਗੀਆਂ ਦੇ ਸ਼ਿਕਾਰ ਹੋ ਰਹੇ ਨੇ ਉਹ ਨਾ ਹੋ ਕੀ। ਲੋਕ ਇਸ ਮਸ਼ੀਨ ਦਾ ਲਾਭ ਚੱਕਣ ਲਈ ਪਹੁੰਚੇ ਹੋਏ ਨੇ, ਆਪਾਂ ਗੱਲਬਾਤ ਕਰਦੇ ਹਾਂ। ਅੰਕਲ, ਤੁਹਾਨੂੰ ਪਤਾ ਲੱਗਿਆ ਸਕੈਨ ਮਸ਼ੀਨ ਲੱਗੀ ਹੈ, ਤੁਸੀਂ ਗੱਲਬਾਤ ਕੀਤੀ ਹੈ, ਕੀ ਕੀ ਤੁਹਾਨੂੰ ਉਹਨਾਂ ਨੇ ਦੱਸਿਆ ਇਸ ਦੇ ਵਿੱਚ?
ਉਹਨਾਂ ਨੇ ਇਸ ਬਾਰੇ ਦੱਸਿਆ ਵੀ ਜਿੱਦਾਂ ਵੀ ਕੋਈ ਵੀ ਬਾਈ ਚਾਂਸ ਤੁਹਾਡੀ ਠੱਗੀ ਵੱਜਦੀ ਹੈ Cyber Crime ਦੇ ਵਿੱਚ, ਕਿਸੇ ਤਰ੍ਹਾਂ ਵੀ ਆ, ਤੁਹਾਡਾ ਫੋਨ ਹੈਕ ਹੋ ਜਾਂਦਾ ਜਾਂ ਤੁਹਾਡੀ ਜਿਹੜੀ I D hack ਹੋ ਜਾਂਦੀ ਆ, ਉਸ ਬਾਰੇ ਵੀ ਜਿਹੜਾ ਤਕਰੀਬਨ ਕਾਫੀ ਜਿਹੜਾ ਸਮੇਂ ਵਿੱਚ ਤੁਸੀਂ ਦਫ਼ਤਰ ਸੀ ਪੀ ਸਾਹਿਬ ਕਮਿਸ਼ਨਰ ਆਫ ਜਲੰਧਰ ਵਿੱਚ ਆਓ, ਆ ਕੇ ਆਪਣਾ ਜਿਹੜਾ ਟੈਕਨੀਕਲ ਯੂਨਿਟ ਦੇ ਵਿੱਚ ਆਪਣੇ ਦੱਸੋ। ਜੇ ਤੁਹਾਨੂੰ ਨਹੀਂ ਚਲਾਉਣਾ ਆ ਰਿਹਾ, ਉਹ ਤੁਹਾਡੀ ਹੈਲਪ ਵਾਸਤੇ ਕੋਈ ਵੀ ਆਊਗਾ, ਆ ਕੇ ਵੀ ਜੋ ਚਲਾਊਂਗਾ ਜ਼ਰੂਰ ਚਲਾ ਕੇ ਤੁਹਾਨੂੰ ਤੇ ਉਹ ਤਿੰਨ ਮਿੰਟ ਦੇ ਵਿੱਚ ਜਿਹਦਾ ਕਰ ਦਾਂਗਾ।
ਤੁਸੀਂ ਆਪਣਾ ਫੋਨ ਸਕੈਨ ਕੀਤਾ ਸਾਰੀ?
ਹਾਂਜੀ, ਇਸ ਵਾਸਤੇ ਆਇਆ ਮੈਂ ਵੀ ਆਪਣਾ ਫੋਨ ਸਕੈਨ ਵਾਸਤੇ, ਮੈਨੂੰ ਵੀ ਪਤਾ ਲੱਗਿਆ ਵੀ ਇਸ ਵਿੱਚ ਮੇਰੇ ਫੋਨ ਦੇ ਵਿੱਚ ਕੀ ਕੀ ਹੈ ਜੀ।
ਅੱਛਾ ਜੀ।
ਪਰ ਲੇਕਿਨ ਇਹਦੇ ਵਿੱਚ ਫੇਸਬੁੱਕ ਜਿਹੜੀ ਹੈਕ ਹੋ ਰਹੀ ਆ, ਉਹਦੇ ਬਾਰੇ ਨਹੀਂ ਹੈ।
ਓਕੇ।
ਓਨਲੀ ਫਿਰ ਟੈਕਨੀਕਲ ਦੇ ਵਿੱਚ, ਜੇ Cyber Crime ਦੇ ਵਿੱਚ, ਠੱਗੀ ਠੋਰੀ ਦੇ ਵਿੱਚ ਆ, ਪਰ ਫੇਸਬੁੱਕ ਬਾਰੇ ਨਹੀਂ ਇਹਦੇ ਵਿੱਚ ਹੈ।
ਓਕੇ।
ਓਨਲੀ ਫਿਰ ਟੈਕਨੀਕਲ ਦੇ ਵਿੱਚ, ਜੇ Cyber Crime ਦੇ ਵਿੱਚ, ਠੱਗੀ ਠੋਰੀ ਦੇ ਵਿੱਚ ਆ, ਪਰ ਫੇਸਬੁੱਕ ਬਾਰੇ ਨਹੀਂ ਇਹਦੇ ਵਿੱਚ ਹੈ।
ਤੁਸੀਂ ਸਕੈਨ ਕਰਾਉਣ ਆਏ ਹੋ, ਮੈਡਮ ਨਾਲ ਗੱਲਬਾਤ ਕੀਤੀ, ਮੈਡਮ ਨੇ ਕਿੱਦਾਂ ਸਮਝਾਇਆ ਤੁਹਾਡੇ ਨਾਲ ਗੱਲਬਾਤ, ਪੂਰੀ ਤਰ੍ਹਾਂ ਸਹੀ ਤਰੀਕੇ ਨਾਲ ਗੱਲ ਕੀਤੀ?
ਬਿਲਕੁਲ ਬ- ਸਹੀ ਕੀਤੀ ਹੈ, ਜਿਹੜਾ ਨੇ ਆਪਣਾ ਛੋਟੀ ਛੋਟੀ ਗੱਲਾਂ ਪਿਆਰ ਨਾਲ ਸਮਝਾਈਆਂ, ਜਿਹੜੇ ਦੱਸੀਆਂ, ਜਿਹਦੇ ਬਾਰੇ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵੀ ਕੋਈ ਵਰਕਰ ਜਾਂ ਕੋਈ ਵੀ ਆਵੇ ਪਬਲਿਕ ਦਾ, ਉਸ ਨੂੰ ਆ ਕੇ ਆਪਣਾ ਫੋਨ ਆ ਕੇ ਜਿਸ ਬਾਰੇ ਨਹੀਂ ਪਤਾ ਲੱਗੂ, ਇਹ ਆਪ ਚਲਾ ਕੇ ਦੇਣਗੇ।
ਤੇ ਹੁਣ ਤੁਸੀਂ ਆਪਣਾ ਫੋਨ ਸਕੈਨ ਕਰਾ ਰਹੇ ਹੋ?
ਹਾਂਜੀ, ਮੈਂ ਆਪਣੇ ਫੋਨ ਸਕੈਨ ਕਰਨ ਆ ਰਿਹਾ ਵੀ ਜੋ ਵੀ ਮੈਂ ਸੋਚ ਰਿਹਾ ਵੀ ਚਲੋ ਵੀ ਜਿੰਨਾ ਵੀ ਕੋਈ ਵਾਇਰਸ ਜਾਂ ਕੁਝ ਵੀ ਆ, ਵੀ ਪਹਿਲਾਂ ਇਸ ਚੀਜ਼ ਨੂੰ ਆਪਾਂ ਦੇਖ ਲਈਏ ਵੀ ਕਿਤੇ ਸਾਨੂੰ ਨਹੀਂ ਕਈ, ਹਾਂ, ਇਸ ਬਾਰੇ ਕਈ ਵਾਰੀ ਫੋਨ ਦੀ ਜਾਣਕਾਰੀ ਸਾਨੂੰ ਨਹੀਂ ਹੁੰਦੀ, ਪਰ ਲੇਕਿਨ ਉਹਦੇ ਵਿੱਚ ਠੱਗੀ ਪੈ ਜਾਂਦੀ ਹੈ। ਕੁਛ ਲੋਕ ਅਨਪੜ੍ਹ ਵੀ ਹੈ, ਕੁਛ ਪੜ੍ਹੇ ਲਿਖੇ ਵੀ ਹੈ। ਇੱਥੇ ਪੜ੍ਹੇ ਲਿਖਿਆਂ ਦੇ ਨਾਲ ਵੀ ਠੱਗੀ ਵੱਜਦੀ ਦੇਖੀ ਹੈ।
ਕਿੱਦਾਂ ਮੈਸੇਜ ਆ ਜਾਂਦੇ ਨੇ, ਮੈਸੇਜ ਆਪਾਂ ਉਹ ਕਹਿ ਦਿੰਦੇ ਨੇ ਇਸ ਨੂੰ ਕਲਿੱਕ ਕੀਤਾ ਜਾਵੇ, ਕਿੱਦਾਂ ਤੁਸੀਂ ਕਲਿੱਕ ਕਰ ਲੈਂਦੇ ਹੋ, ਨਾਲ ਹੀ ਤੁਹਾਡੇ ਅਕਾਊਂਟ ਕਿਹੜੇ ਖਾਲੀ ਹੋਣੇ ਸ਼ੁਰੂ ਹੋ ਜਾਂਦੇ ਆ?
ਉਹ ਵੀ ਇਸ ਤਰ੍ਹਾਂ ਹੁੰਦਾ, ਕਈ ਵਾਰੀ ਅਚਾਨਕ ਕਲਿੱਕ ਹੋ ਜਾਂਦਾ ਬਿਨਾਂ ਦੇਖੇ ਜਾਂ ਕਿੱਦਾਂ ਵੀ ਆ, ਪਰ ਲੇਕਿਨ ਉਹਦੇ ਵਿੱਚ ਇਹ ਵੀ ਚਲੋ ਕਈ ਵਾਰੀ ਬੰਦੇ ਨੂੰ ਕਈ ਕਹਿੰਦੇ ਵੀ ਤੁਹਾਡਾ ਇਹ ਆਇਆ, ਇਹ 'ਤੇ ਕਲਿੱਕ ਕਰੋ, ਆ ਕਰੋ, ਕਈ ਲੋਕ ਕਰ ਦਿੰਦੇ ਆ।
ਪਰ ਅੱਜ ਸਮੇਂ ਦੇ ਵਿੱਚ ਇਹ ਚੀਜ਼ ਆ, ਅੱਜ ਦਾ ਦੌਰ ਜਿਹੜਾ ਬਹੁਤ ਪੜ੍ਹੇ ਲਿਖਿਆ ਹੈ, ਨੌਜਵਾਨ ਵੀ ਪੜ੍ਹੇ ਲਿਖੇ ਆ ਔਰ ਇਸ ਬਾਰੇ ਬਹੁਤ ਵਧੀਆ ਜੋ ਅੱਜ ਔਰ ਮਾਨਯੋਗ ਡੀ ਜੀ ਪੀ ਸਾਹਿਬ ਨੇ ਸਾਡੇ ਨੇ ਜੋ ਪੰਜਾਬ ਦੇ, ਉਹਨਾਂ ਨੇ ਵੀ ਸਾਡੇ ਲਈ ਬਹੁਤ ਉਪਰਾਲੇ ਕੀਤੇ ਪਬਲਿਕ ਵਾਸਤੇ।
ਜੀ, ਤੁਸੀਂ ਦੇਖੋ, ਲੋਕ ਇੱਥੇ ਸਕੈਨ ਕਰਨ ਲਈ ਆਪਣੀ ਕੰਪਲੇਂਟ ਤੇ ਜ਼ਰੂਰ ਦੇਣ ਆ ਜਾਂਦੇ ਆ ਤੇ ਉਹ ਨਾਲ ਇਸ ਮਸ਼ੀਨ, ਜੋ ਸਕੈਨ ਮਸ਼ੀਨ ਹੈ, ਉਸ ਦਾ ਲਾਭ ਕਿਹੜਾ ਲਾਭ ਲਿੱਤਾ ਜਾ ਰਿਹਾ। ਤੁਸੀਂ ਦੇਖੋ, ਲੋਕਾਂ ਦੇ ਨਾਲ ਕਿਹੜੀ ਠੱਗੀ ਹੋਈ ਹੁੰਦੀ ਹੈ ਤੇ ਉਸ ਤੋਂ ਬਾਅਦ ਅ, ਠੱਗੀ ਹੋਣ ਤੋਂ ਬਾਅਦ ਕਿਹੜੀ ਹੈ ਉਹ ਆਪਣੀ ਇਸ ਦੋ ਦਿਨ ਤੋਂ ਕਿਹੜੀ ਹੈ ਮਸ਼ੀਨ ਜਲੰਧਰ ਪੁਲਿਸ ਕਮਿਸ਼ਨਰ ਦਫ਼ਤਰ ਲੱਗੀ ਹੈ ਤੇ ਲੋਕ ਕੰਪਲੇਂਟ ਦੇ ਨਾਲ ਆਪਣਾ ਫੋਨ ਵੀ ਕਿਹੜਾ ਸਕੈਨ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਇਹ ਬਾਈ ਜੀ, ਇਹ ਤੁਸੀਂ ਕੰਪਲੇਂਟ ਦੇਣ ਆਏ ਸੀ?
ਹਾਂਜੀ ਸਰ, ਕੰਪਲੇਂਟ ਦੇਣ ਆਏ ਹਾਂ ਅਤੇ ਐਕਚੁਅਲੀ ਚੈੱਕ ਕਰ ਰਹੇ ਹਾਂ, ਕੋਈ ਸਿਸਟਰ ਵੱਲੋਂ, ਇਨ ਲੋਸ ਵੱਲੋਂ ਦਿੱਕਤ ਆਈ ਹੈ ਅਤੇ ਅਸੀਂ ਇੱਕ ਵਾਰ ਦੇਖਣਾ ਚਾਹੁੰਦੇ ਹਾਂ ਕਿ ਇੱਦਾਂ ਕੰਮ ਬਣਦਾ ਕਿ ਨਹੀਂ ਬਣਦਾ।
ਹਾਂ, ਅੱਛਾ ਅੱਛਾ, ਤੁਸੀਂ ਗੱਲਬਾਤ ਚੀਜ਼ਾਂ ਸਾਰੀਆਂ ਨਿਕਲ ਆਉਂਦੀਆਂ ਇੱਥੇ?
ਸਰ, ਦੇਖਣਾ ਪਏਗਾ ਕਿ ਕਿਹੜਾ ਲਿੰਕ ਸੀ, ਕੀ ਹੈ, ਉਹ ਸਾਰਾ ਉਹ ਡਿਟੇਲ ਦੇਖਣੀ ਪਏਗੀ ਸਰ।
ਤੁਸੀਂ ਦੇਖਿਆ, ਲੋਕ ਇਸ ਸਕੈਨ ਮਸ਼ੀਨ ਦਾ ਲਾਭ ਤੇ ਜ਼ਰੂਰ ਚੱਕਦੇ ਪਏ ਨੇ। ਲੋਕਾਂ ਨੂੰ ਕੋਈ ਲਿੰਕ ਆਉਂਦੇ ਨੇ, ਉਹ ਲਿੰਕ ਡਿਲੀਟ ਹੋ ਜਾਂਦੇ ਨੇ, ਜਾਂ ਕੋਈ ਸਾਈਬਰ ਕ੍ਰਾਈਮ ਦੇ ਠੱਗੀਆਂ ਦੇ ਕੋਈ ਲਿੰਕ ਆਉਂਦੇ ਨੇ, ਲੋਕ ਓਪਨ ਤੇ ਜ਼ਰੂਰ ਕਰ ਜਾਂਦੇ ਨੇ, ਬਾਅਦ 'ਚੋਂ ਉਹਨਾਂ ਨੂੰ ਪ੍ਰੋਬਲਮ ਦਾ ਕਿਹੜਾ ਪ੍ਰੋਬਲਮ ਕਿਹੜੀ ਉਹਨਾਂ ਨੂੰ ਆਉਂਦੀ ਹੈ, ਜਿਸ ਦੇ ਕਾਰਨ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਸਕੈਨ ਮਸ਼ੀਨਾਂ ਲਗਾ ਦਿੱਤੀਆਂ ਗਈਆਂ, ਜਿਸ ਨੂੰ ਲੋਕਾਂ ਨੂੰ ਇਸ ਬਾਰੇ ਜ਼ਿਆਦਾ ਤੋਂ ਜ਼ਿਆਦਾ ਲਾਭ ਲੈਣਾ ਚਾਹੀਦਾ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।